ਆਈ ਟੀ ਆਈ ਗਰਾਉਂਡ ਨਵਾਂਸ਼ਹਿਰ ਵਿਖੇ ਗਣਤੰਤਰ ਦਿਵਸ ਮੌਕੇ ਕਰਵਾਈ ਗਈ ਫੁੱਲ ਡਰੈਸ ਰਿਹਰਸਲ। ਦੇਸ਼ ਦੇ ਸਤੱਤਰਵੇਂ ਗਣਰਾਜ ਦੀ ਫੁੱਲ ਡਰੈਸ ਰਿਹਰਸਲ ਆਈਟੀਆਈ ਗਰਾਉਂਡ ਨਵਾਂਸ਼ਹਿਰ ਵਿਖੇ ਬੜੇ ਉਤਸ਼ਾਹ ਨਾਲ ਕਰਵਾਈ ਗਈ। ਇਸ ਮੌਕੇ ਡਿਪਟੀ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੇ ਤਿਰੰਗਾ ਫਹਿਰਾਇਆ। ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਿਤ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਰਹੇ ਮੌਜੂਦ। ਡਿਪਟੀ ਕਮਿਸ਼ਨਰ ਔਲਖ ਅਤੇ ਐਸਐਸਪੀ ਤੁਸ਼ਾਰ ਗੁਪਤਾ ਨੇ ਮਾਰਚ ਪਾਸਟ ਤੋਂ ਲਈ ਸਲਾਮੀ। ਬੱਚਿਆਂ ਵੱਲੋਂ ਕੀਤੀਆਂ ਗਈਆਂ ਸੱਭਿਆਚਾਰਕ ਗਤੀਵਿਧੀਆਂ, ਜਿਸ ਵਿੱਚ ਗਿੱਧਾ, ਭੰਗੜਾ ਤੇ ਕੋਰੀਓਗ੍ਰਾਫੀ ਕਰਵਾਈ ਗਈ। ਵੀਰ ਰਸ ਵਿੱਚ ਬੱਚਿਆਂ ਵੱਲੋਂ ਪੇਸ਼ ਕੀਤਾ ਗਿਆ ਗੱਤਕਾ। ਡਿਪਟੀ ਕਮਿਸ਼ਨਰ ਅਤੇ ਸਿੱਖਿਆ ਅਧਿਕਾਰੀਆਂ ਵੱਲੋਂ ਬੱਚਿਆਂ ਦੀ ਭੂਮਿਕਾ ਦੀ ਕੀਤੀ ਸ਼ਲਾਘਾ। ਡਿਪਟੀ ਕਮਿਸ਼ਨਰ ਵੱਲੋਂ ਸਾਰੇ ਵਿਭਾਗਾਂ ਦੇ ਅਧਿਕਾਰੀਆਂ ਨਾਲ ਕੀਤੀ ਆਈਟੀਆਈ ਗਰਾਊਂਡ ਵਿਖੇ ਮੀਟਿੰਗ। ਗਣਤੰਤਰ ਦਿਵਸ ਨੂੰ ਸੁਚਾਰੂ ਬਣਾਉਣ ਦੇ ਦਿੱਤੇ ਦਿਸ਼ਾ ਨਿਰਦੇਸ਼। ਡੀਓ ਮੈਡਮ ਅਨੀਤਾ ਸ਼ਰਮਾ ਨੇ ਬੱਚਿਆਂ ਦੀ ਕੀਤੀ ਹੌਸਲਾ ਅਫਜ਼ਾਈ। ਅਖੀਰ ਰਾਸ਼ਟਰੀ ਗਾਨ ਨਾਲ ਹੋਈ ਫੁੱਲ ਡਰੈਸ ਰਿਹਰਸਲ ਦੀ ਸਮਾਪਤੀ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂ ਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਖਾਸ ਰਿਪੋਰਟ।
ਵੱਟੀ ਵੱਟੀ ਵੱਜੇ ਢੋਲ ਮਾਰੀ ਵਾਲ ਵੇ, ਭੰਗੜੇ ਨੇ ਪਾਉਂਦੇ ਬੜੇ ਚਾਵਾਂ ਨਾਲ ਵੇ। ਚੋਬਰਾਂ ਦਾ ਕੰਮ ਧਰਤੀ ਨੂੰ ਚੰਮਦੇ, ਬਾਲ ਘੇਰੇ ਵਿੱਚ ਜਦੋਂ ਮੁੰਡੇ ਘੁੰਮਦੇ। ਚੋਬਰਾਂ ਦਾ ਝੁੰਡ ਖਿੜ ਖਿੜ ਹੱਸਦਾ, ਚੋਬਰਾਂ ਦਾ ਝੁੰਡ ਖਿੜ ਖਿੜ ਹੱਸਦਾ। ਆ ਜਾ ਬਿੱਲੋ, ਮੈਂ ਕਿਹਾ ਆ ਜਾ ਬਿੱਲੋ, ਆ ਜਾ ਬਿੱਲੋ, ਵੇਖ ਲੈ ਪੰਜਾਬ ਨੱਚਦਾ। ਆ ਜਾ ਬਿੱਲੋ, ਵੇਖ ਲੈ ਪੰਜਾਬ ਨੱਚਦਾ। ਕਣਕਾਂ ਦੇ ਪਿੜਾਂ ਵਿੱਚ ਢੋਲ ਮੇਰੇ ਵੱਜਦੇ, ਬੱਲੇ ਬੱਲੇ ਪੈਂਦੀ ਆ ਧਮਾਲ ਮੇਰੇ ਹਾਣ ਦਾ, ਬੱਲੇ ਬੱਲੇ ਪੈਂਦੀ ਆ ਧਮਾਲ। ਵੱਡੀਆਂ ਕਰਾਈਆਂ ਮੁੱਛਾਂ ਗਲਾਂ ਵਿੱਚ ਕੋਠੇ ਪਾਏ, ਨੱਚਦੇ ਮਣਕ।
ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਵਿਹੜਾ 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 ਕੁੜੀਓ। ਰਾਈ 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 ਨੀ ਆ ਛੱਬੀ ਜਨਵਰੀ ਆਈ, ਰਾਈ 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 ਨੀ ਆ ਛੱਬੀ ਜਨਵਰੀ ਆਈ, ਮੈਨੂੰ ਚੜ੍ਹਿਆ ਏ ਚਾਅ, ਨੀ ਮੈਂ ਨੱਚਦੀ ਗਿੱਧੇ ਵਿੱਚ ਆਈ, ਮੈਨੂੰ ਚੜ੍ਹਿਆ ਏ ਚਾਅ, ਨੀ ਮੈਂ ਨੱਚਦੀ ਗਿੱਧੇ ਵਿੱਚ ਆਈ, ਮੈਨੂੰ ਚੜ੍ਹਿਆ ਏ ਚਾਅ, ਨੀ ਮੈਂ ਨੱਚਦੀ ਗਿੱਧੇ ਵਿੱਚ ਆਈ, ਮੈਨੂੰ ਚੜ੍ਹਿਆ ਏ ਚਾਅ, ਨੀ ਮੈਂ ਨੱਚਦੀ ਗਿੱਧੇ ਵਿੱਚ ਆਈ, ਮੈਨੂੰ ਚੜ੍ਹਿਆ ਏ ਚਾਅ, ਨੀ ਮੈਂ ਨੱਚਦੀ ਗਿੱਧੇ ਵਿੱਚ ਆਈ, ਮੈਨੂੰ ਚੜ੍ਹਿਆ ਏ ਚਾਅ।
ਭੰਗੜਾ, ਭੰਗੜਾ, ਭੰਗੜਾ। ਪੁੱਤ ਜੱਟ ਦਾ ਸ਼ੌਕ ਨਾਲ ਰੱਖਦਾ ਬਈ, ਪੁੱਤ ਜੱਟ ਦਾ ਆਇਆ, ਜੱਟ ਦਾ ਸ਼ੌਕ ਨਾਲ ਰੱਖਦਾ, ਕੋਕੇ ਉੱਤੇ ਡਾਂਗ ਜੜ ਕੇ।
ਤੇ ਸਤੱਤਰਵਾਂ ਛੱਬੀ ਜਨਵਰੀ ਜਿਹੜਾ ਦਿਹਾੜਾ ਆ, ਬੜੇ ਹੀ ਧੂਮਧਾਮ ਦੇ ਨਾਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਜਿਹੜਾ ਮਨਾਇਆ ਜਾ ਰਿਹਾ। ਅੱਜ ਫੁੱਲ ਡਰੈਸ ਜਿਹੜੀ ਰਿਹਰਸਲ ਇੱਥੇ ਆਈਟੀਆਈ ਗਰਾਊਂਡ ਵਿੱਚ ਰੱਖੀ ਸੀ, ਜਿਹਦੇ ਵਿੱਚ ਮਾਨਯੋਗ ਡੀਸੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਝੰਡਾ ਲਹਿਰਾ ਕੇ ਅੱਜ ਸਲਾਮੀ ਦਿੱਤੀ ਗਈ ਆ ਤੇ ਆਪਣੇ ਸਕੂਲਾਂ ਦੇ ਬੱਚਿਆਂ ਨੇ ਜਿਹੜੀਆਂ ਪੇਸ਼ਕਾਰੀਆਂ ਸੀਗੀਆਂ, ਉਹ ਪੇਸ਼ ਕੀਤੀਆਂ। ਤੇ ਮੇਰੀ ਸਾਰੇ ਹੀ ਨਵਾਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਛੱਬੀ ਜਨਵਰੀ ਵਾਲੇ ਦਿਨ ਆਪਣੇ ਜਿਹੜਾ ਇਹ ਦਿਹਾੜਾ ਮਨਾਇਆ ਜਾ ਰਿਹਾ, ਨ- ਆਪਣੇ ਇੱਥੇ ਦੇ ਨਿਵਾਸੀ, ਸਾਰੇ ਵਿਦਿਆਰਥੀ ਸਕੂਲਾਂ ਦੇ ਜਿੰਨੇ ਵੀ ਆਪਣੇ ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀ ਆ, ਉਹ ਛੱਬੀ ਜਨਵਰੀ ਨੂੰ ਆਈਟੀਆਈ ਗਰਾਊਂਡ ਵਿਖੇ ਪਹੁੰਚਣ ਅਤੇ ਉਸ ਦਿਨ ਇਹ ਜਿਹੜਾ ਦਿਹਾੜਾ ਆ, ਧੂਮਧਾਮ ਦੇ ਨਾਲ ਸਾਰੇ ਹੀ ਰਲ ਮਿਲ ਕੇ ਮਨਾਉਣ। ਤੇ ਮੇਰੇ ਵਿਦਿਆਰਥੀਆਂ ਨੂੰ ਵੀ ਬੇਨਤੀ ਆ ਕਿ ਉਹ ਵੀ ਇੱਥੇ ਫੰਕਸ਼ਨ ਦੇ ਵਿੱਚ ਆ ਕੇ ਜੋ ਵਿਦਿਆਰਥੀਆਂ ਵੱਲੋਂ ਪੇਸ਼ਕਾਰੀਆਂ ਕੀਤੀਆਂ ਜਾਣੀਆਂ ਆ, ਉਹ ਵੀ ਦੇਖਣ ਅਤੇ ਉਹਦਾ ਵੀ ਇੰਜੋਏ ਕਰਨ। ਧੰਨਵਾਦ ਜੀ, thank you.